ਹਾਂਜੀ, ਸਤਿ ਸ਼੍ਰੀ ਅਕਾਲ ਜੀ। ਇਸ ਪਹਿਲੇ ਭਾਗ ਦੇ ਵਿੱਚ ਅਸੀਂ ਤੁਹਾਨੂੰ ਦੱਸਾਂਗੇ ਕਿ ਆਪਣੇ ਆਪ ਬਾਰੇ ਕਿਸ ਕਿੱਦਾਂ ਇਟਾਲੀਅਨ 'ਚ ਗੱਲ ਕੀਤੀ ਜਾਂਦੀ ਹੈ। ਅਤੇ ਸ਼ੁਰੂਆਤ ਸਿੰਪਲ ਜਿਹੇ ਸ਼ਬਦ ਤੋਂ ਸ਼ੁਰੂ ਕਰਦੇ ਹਾਂ, ਚਾਓ, ਜਿਸ ਦਾ ਮਤਲਬ ਹੈ ਸਤਿ ਸ੍ਰੀ ਅਕਾਲ। ਅਤੇ ਇਸ ਤੋਂ ਬਾਅਦ ਚੱਲੀਏ, ਅਗਰ ਤੁਹਾਨੂੰ ਅਸੀਂ ਨਾਮ ਪੁੱਛਣਾ ਹੋਵੇ ਕਿਸੇ ਦਾ, ਉਹਨੂੰ ਕਹਿੰਦੇ ਆ come ti chiami, ਜਾਣੀ ਕਿ ਤੁਹਾਡਾ ਨਾਮ ਕੀ ਹੈ। ਦੱਸਣਾ ਹੋਵੇ ਮੇਰਾ ਨਾਮ ਇਹ ਹੈ, ਤੁਸੀਂ ਕਹਿ ਸਕਦੇ ਹੋ mi chiamo, ਜਾਣੀ ਕਿ ਤੁਹਾਡਾ ਨਾਮ। ਉਹਦਾ ਨਾਮ ਕੀ ਹੈ, ਮਤਲਬ lui come si chiama, lui ਬੰਦਿਆਂ ਲਈ ਅਤੇ lei ਜਨਾਨੀਆਂ ਲਈ। Quanti anni hai, ਕਿ ਤੁਹਾਡੀ ਉਮਰ ਕਿੰਨੀ ਹੈ। Io ho ventinove anni। ਬਾਅਦ ਵਿੱਚ ਤੁਹਾਨੂੰ ਗਿਣਤੀ ਵੀ ਸਿਖਾਈ ਜਾਏਗੀ ਦੂਜੇ ਭਾਗ 'ਚ। Dove abiti, dove ਮਤਲਬ ਕਿੱਥੇ, abiti ਰਹਿਣਾ, ਵੀ ਤੁਸੀਂ ਕਿੱਥੇ ਰਹਿੰਦੇ ਹੋ। Abito a Cremona, abito ਮਤਲਬ ਰਹਿਣਾ, a Cremona ਮਤਲਬ ਮੈਂ ਕਰਮੋਨੇ ਸ਼ਹਿਰ ਵਿੱਚ ਰਹਿੰਦਾ। ਤੁਸੀਂ ਬਰੇਸ਼ੀਆ ਜਿੱਥੇ ਵੀ ਕਹਿ ਸਕਦੇ ਹੋ। Io sono indiano ਜਾਂ ਫਿਰ indiana, ਇਸ ਦਾ ਮਤਲਬ ਹੈ ਕਿ ਮੈਂ ਭਾਰਤੀ ਹਾਂ। ਅਤੇ indiano word use ਕੀਤਾ ਜਾਂਦਾ ਹੈ ਜੀ ਬੰਦਿਆਂ ਲਈ ਅਤੇ indiana ਔਰਤਾਂ ਲਈ।